ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Rasoi ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਣਾਉਂਦੇ ਆ ਗੋਭੀ। ਜਿਵੇਂ ਵਿਆਹਾਂ ਦੇ ਵਿੱਚ ਹੁੰਦੀ ਨਾ ਗੋਭੀ, ਉਵੇਂ ਬਣਾਉਂਦੇ ਆ। ਪਹਿਲਾਂ ਕੱਟ ਲਈ ਸੀਗੀ, ਜਲਦੀ ਸੀ ਥੋੜ੍ਹੀ ਜਿਹੀ, ਕੱਟ ਲਈ ਤੇ ਹੁਣ ਆਪਾਂ ਵੀ ਤਲੀ ਜਾਂਦੇ ਤੇਲ 'ਚ। ਤੇਲ ਦੇ ਵਿੱਚ ਤਲ ਕੇ ਬਣਾਉਂਦੇ ਨਾ, ਤੇ ਬਸ ਮਸਾਲੇ ਭੁੰਨ ਕੇ ਤੇ ਮਿਕਸ ਕਰ ਦਾਂਗੇ। ਬਹੁਤ ਸਵਾਦ ਬਣਦੀ ਸਬਜ਼ੀ। ਕਹਿੰਦੇ ਖੁਰੀ ਖੁਰੀ ਜਿਹੀ ਗੋਭੀ ਚੰਗੀ ਨਹੀਂ ਲੱਗਦੀ, ਦੂਜੇ ਤਰ੍ਹਾਂ ਬਣਾਉਂਦੇ ਆਪਾਂ ਤੇ ਉਵੇਂ ਘੁਲ ਜਾਂਦੀ ਹੈ। ਉਵੇਂ ਆਲੂ ਵੀ ਕਰਾਂਗੇ ਆਪਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਲਕੀ ਹਲਕੀ ਗੋਭੀ ਆ, ਬਸ ਸੁਨਹਿਰੀ ਜਿਹੀ ਹੋਣ ਲੱਗ ਗਈ ਆ। ਵੇਖੋ, ਥੋੜ੍ਹਾ ਟਾਈਮ ਹੋਰ ਪਕਾਵਾਂਗੇ। ਇਹ ਜਦੋਂ ਥੋੜ੍ਹੀ ਜਿਹੀ ਰਹਿ ਜੇ ਨਾ, ਵੀ ਮਸਾਲੇ ਜਿੰਨੀ ਕੁ ਦੇਰ ਆਪਾਂ ਇਹਨਾਂ ਦੇ ਨਾਲ ਪਕਾਉਣੇ ਆ, ਉਨੀ ਕੁ ਦੇਰ ਤੱਕ ਇਹਨੂੰ ਪਕਾ ਲਓ। ਸੱਚ ਦੱਸਦੀ ਹਾਂ, ਬਹੁਤ ਸਵਾਦ ਸਬਜ਼ੀ ਬਣਦੀ। ਥੋੜ੍ਹਾ ਤੇਲ ਦਾ ਖਰਚਾ ਤਾਂ ਹੈ ਜ਼ਿਆਦਾ, ਪਰ ਆ ਕਹਿੰਦੇ ਹੁੰਦੇ ਨਾ, ਸਵਾਦ ਦਾ ਵੀ ਕੋਈ ਮੁੱਲ ਹੁੰਦਾ। ਆਹ ਦੂਸਰੀ ਵੀ ਆਪਾਂ ਪਾ ਦਿੰਦੇ ਹਾਂ ਵਿੱਚ ਤਲਣ ਵਾਸਤੇ।
ਆ ਵੇਖੋ, ਆਪਣੀ ਦੂਜੀ ਵਾਰ ਪਾਈ ਸੀ ਜਿਹੜੀ ਗੋਭੀ, ਉਹ ਵੀ ਆਲਮੋਸਟ ਬਣ ਹੀ ਗਈ ਆ। ਬਸ ਹੁਣ ਇਹਨੂੰ ਨਿਕਾਲ ਲੈਂਦੇ ਆਪਾਂ। ਗੋਭੀ ਲਈ ਆਪਾਂ ਕੱਢ ਤੇ ਹੁਣ ਉਸੇ ਤੇਲ ਦੇ ਵਿੱਚ ਹੀ ਆਪਾਂ ਆਲੂ ਫਰਾਈ ਕਰਨੇ। ਆਲੂ ਆਪਾਂ ਪਾਤੇ ਸੀਗੇ ਸਾਰੇ ਇੱਕੇ ਵਾਰੀ, ਜ਼ਿਆਦਾ ਨਹੀਂ ਸੀ, ਥੋੜ੍ਹੇ ਹੀ ਸੀਗੇ। ਤੇ ਕੋਈ ਦਸ ਪੰਦਰਾਂ ਮਿੰਟ ਪਕਾਉਣੇ ਪੈਣਗੇ, ਦਸ ਕੁ ਮਿੰਟ ਹੀ। ਹਲਕਾ ਹਲਕਾ ਜਿਹਾ ਆਲੂਆਂ ਦਾ ਰੰਗ ਚੇਂਜ ਹੋਣ ਲੱਗ ਗਿਆ, ਆਹ ਵੇਖੋ। ਤੇ ਨੱਪ ਕੇ ਵੇਖਦੇ ਆਪਾਂ, ਹਜੇ ਕੱਚੇ ਆ। ਆਹ ਵੇਖੋ, ਆਹ ਹਜੇ ਥੋੜ੍ਹੇ ਜਿਹੇ ਹੈਗੇ ਆ, ਥੋੜ੍ਹਾ ਚਿਰ ਹੋਰ ਪਕਾਵਾਂਗੇ ਇਹਨਾਂ ਨੂੰ। ਤੇ ਕੋਈ ਵੀ ਮੇਰੀ ਵੀਡੀਓ ਨੂੰ ਲਾਈਕ ਨਹੀਂ ਕਰਦਾ, ਕੋਈ ਕਮੈਂਟ ਨਹੀਂ ਕਰਦਾ। ਚਲੋ ਕੋਈ ਗੱਲ ਨਹੀਂ, ਮਿਹਨਤ ਜਾਰੀ ਆ। ਜੇ ਕੋਈ ਕਰ ਦੂਗਾ ਲਾਈਕ ਜਾਂ ਕੋਈ ਅੱਗੇ ਸ਼ੇਅਰ ਕਰ ਦੂਗਾ ਜਾਂ ਕੋਈ ਕਮੈਂਟ ਕਰ ਦੂਗਾ, ਤਾਂ ਕੋਈ ਹੱਥ ਨੂੰ ਹੱਥ ਨਹੀਂ ਕੱਸ ਚੱਲਿਆ, ਠੀਕ ਹੈ, ਤੇ ਕੋਈ ਜੇਬ 'ਚੋਂ ਪੈਸਾ ਨਹੀਂ ਲੱਗ ਚੱਲਿਆ। ਗਰੀਬਾਂ ਦਾ ਵੀ ਐਂ ਟਾਈਮ ਪਾਸ ਹੋ ਜਾਣਾ, ਅਮੀਰਾਂ ਦਾ ਵੀ ਐਂ ਹੋ ਜਾਣਾ, ਉੱਥੇ ਹੀ ਜਾਣਾ ਸਾਰਿਆਂ ਨੇ। ਜਦੋਂ ਮੈਂ YouTube ਚਲਾਉਂਦੀ ਹਾਂ, ਕਿਸੇ ਦੀ ਵੀ ਵੀਡੀਓ ਮੇਰੇ ਅੱਗੇ ਆਉਂਦੀ ਆ, ਮੈਂ ਜ਼ਰੂਰ ਲਾਈਕ ਕਰਦੀ ਹਾਂ, ਕਮੈਂਟ ਵੀ ਕਰ ਦਿੰਦੀ ਹਾਂ। ਪਰ ਮੇਰੀ ਵੀਡੀਓ ਜਿੰਨੀਆਂ ਵੀ ਮੈਂ ਪਾਈਆਂ, ਕੋਈ ਵੀ ਰਿਸਪੌਂਸ ਨਹੀਂ ਆਉਂਦਾ, ਕੋਈ ਵੀ ਲਾਈਕ ਨਹੀਂ ਕਰਦਾ, ਨਾ ਹੀ ਕੋਈ ਕਮੈਂਟ ਕਰਦਾ, ਨਾ ਕੋਈ ਸ਼ੇਅਰ ਕਰਦਾ। ਚਲੋ ਇੰਨਾ ਕੁ ਤਾਂ ਦੱਸ ਹੀ ਸਕਦੇ ਹੋ ਕਮੈਂਟ ਕਰਕੇ ਵੀ ਵੀਡੀਓ ਆਂਟੀ ਚੰਗੀ ਬਣੀ ਆ ਜਾਂ ਨਹੀਂ ਬਣੀ ਜਾਂ ਕਿਵੇਂ ਵੀ ਆ। ਮੈਂ ਸਾਰੇ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਬੱਚਿਆਂ ਵਰਗੇ ਬੱਚਿਆਂ ਨੂੰ, ਆਂਟੀਆਂ ਨੂੰ, ਅੰਕਲਾਂ ਨੂੰ, ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ, ਪਲੀਜ਼ ਮੇਰੀ ਵੀਡੀਓ ਨੂੰ ਵੀ ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਤਾਂ ਜੋ ਅੱਗੇ ਤੋਂ ਹੌਸਲਾ ਮਿਲੇ ਵੀ ਵੀਡੀਓ ਬਣਾਈਏ। ਇੰਨਾ ਹੀ ਦੱਸ ਦਿਆ ਕਰੋ ਵੀ ਵੀਡੀਓ ਕਿਵੇਂ ਲੱਗੀ ਆ, ਜ਼ਿਆਦਾ ਕੁਛ ਨਹੀਂ ਲਿਖਣਾ ਹੁੰਦਾ ਤੇ ਇੰਨਾ ਹੀ ਕਹਿਣਾ ਚਾਹੂੰਗੀ ਮੈਂ ਬਸ। ਸੋ ਆਲੂ ਆਪਣੇ ਹੋ ਗਏ ਆ ਬਰਾਊਨ ਜੇ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਆਲੂ ਆਪਾਂ ਕੱਢ ਲਏ ਆ, ਵੇਖ ਲਓ। ਥੋੜ੍ਹਾ ਜਿਹਾ ਤੇਲ ਕੱਢਦੇ ਹਾਂ ਇਹਦੇ 'ਚ, ਫਿਰ ਇਸੇ 'ਚ ਹੀ ਤੜਕਾ ਲਾ ਲਾਂਗੇ। ਇੰਨਾ ਕੁ ਕਾਫੀ ਆ। ਹੁਣ ਇਹਦੇ 'ਚ ਪਾਉਂਦੇ ਆ ਜੀਰਾ, ਹਿੰਗ। ਸੋ ਆਪਾਂ ਪਾਉਂਦੇ ਇਹਦੇ ਵਿੱਚ ਹਿੰਗ। ਹੁਣ ਪਾ ਦਿੰਦੇ ਜੀਰਾ। ਜੀਰਾ ਵੀ ਆਪਣਾ ਚਟਕ ਗਿਆ ਨਾਲ ਹੀ, ਗਰਮ ਸੀ ਨਾ ਤੇਲ। ਪਿਆਜ਼ ਤੇ ਟਮਾਟਰ ਇਹਨਾਂ ਨੂੰ ਥੋੜ੍ਹਾ ਦੇਰ ਵਾਸਤੇ ਨਾ ਆਪਾਂ ਭੁੰਨ ਲੈਂਦੇ ਹਾਂ ਤੇਲ ਦੇ ਵਿੱਚ। ਪਿਆਜ਼ ਟਮਾਟਰ ਆਪਣੇ ਭੁੱਜ ਗਏ ਆ ਥੋੜ੍ਹੇ ਥੋੜ੍ਹੇ ਜਿਹੇ, ਆਹ ਵੇਖੋ ਤੁਸੀਂ। ਤੇ ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਅਦਰਕ ਦਾ ਤੇ ਲਸਣ ਦਾ ਪੇਸਟ। ਆ ਲਓ ਜੀ, ਆ ਗਿਆ ਲਸਣ ਦਾ ਤੇ ਅਦਰਕ ਦਾ ਪੇਸਟ। ਆਪਾਂ ਰਗੜ ਕੇ ਰੱਖਿਆ ਸੀਗਾ ਥੋੜ੍ਹਾ ਜਿਹਾ, ਮਿਕਸ ਕਰ ਦਿੰਦੇ ਚੰਗੀ ਤਰ੍ਹਾਂ, ਭੁੱਜ ਜੂਗਾ ਨਾਲ ਹੀ। ਨਾਲ ਥੋੜ੍ਹੇ ਜਿਹੜੇ ਗੰਢੇ ਟਮਾਟਰ ਕੱਚੇ ਲੱਗਦੇ ਆਪਾਂ ਨੂੰ, ਉਹ ਵੀ ਭੁੱਜ ਜਾਣਗੇ ਨਾਲ ਹੀ। ਮਸਾਲਾ ਵੇਖੋ ਆਪਣਾ ਕਿੰਨਾ ਸੋਹਣਾ ਭੁੱਜਾ, ਮੈਨੂੰ ਤਾਂ ਸੋਹਣਾ ਲੱਗਦਾ, ਤੁਹਾਡਾ ਪਤਾ ਨਹੀਂ ਤੁਹਾਨੂੰ ਕਿਵੇਂ ਦਾ ਲੱਗੇ। ਦੇਖੋ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਆਪਣਾ, ਸਭ ਤੋਂ ਪਹਿਲਾਂ ਪਾਵਾਂਗੇ ਨਮਕ, ਮਿਰਚ, ਹਲਦੀ, ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਨਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਮਸਾਲੇ ਭੁੱਜ ਜਾਣਗੇ ਆਪਣੇ ਚੰਗੀ ਤਰ੍ਹਾਂ। ਜ਼ਿਆਦਾ ਮਸਾਲੇ ਨਹੀਂ ਵੀ ਮੈਂ ਵੀਡੀਓ ਦੇ ਵਿੱਚ ਹੀ ਨਹੀਂ ਦਿਖਾਉਂਦੀ, ਮੈਂ ਪਾਉਂਦੀ ਨਹੀਂ ਮਸਾਲੇ ਜ਼ਿਆਦਾ। ਬਸ ਮੈਨੂੰ ਜਿੰਨੇ ਕੁ ਮਸਾਲੇ ਮੈਨੂੰ ਪਤਾ ਵੀ ਮੈਨੂੰ ਇੰਨੇ ਕੁ ਚਾਹੀਦੇ, ਮੈਂ ਉਨੇ ਕੁ ਹੀ ਪਾਉਂਦੀ ਹਾਂ। ਜਿਹੜਾ ਵੀ ਮਸਾਲਾ ਪਾਉਂਗੀ ਉਹ ਮੈਂ ਜ਼ਰੂਰ ਦਿਖਾਉਂਗੀ ਤੁਹਾਨੂੰ, ਦੱਸੂਗੀ ਵੀ ਆਹ ਮਸਾਲਾ ਮੈਂ ਪਾਇਆ।
ਮੇਰੇ ਸਟਾਈਲ ਦੇ ਨਾਲ ਸਬਜ਼ੀ ਬਣਾ ਕੇ ਵੇਖਿਓ ਤੁਸੀਂ। ਥੋੜ੍ਹੀ ਦੇਰ ਭੁੱਜ ਗਏ ਆ ਮਸਾਲੇ, ਹੁਣ ਆਪਾਂ ਇਹਦੇ 'ਚ ਪਾਉਂਦੇ ਆ ਗਰਮ ਮਸਾਲਾ। ਇਹਨੂੰ ਵੀ ਨਾਲ ਹੀ ਭੁੰਨ ਲੈਂਦੇ ਆਪਾਂ। ਮਸਾਲੇ ਵੇਖੋ ਆਪਣੇ ਕਿੰਨੇ ਸੋਹਣੇ ਭੁੱਜੇ। ਦੇਖੋ, ਮੇਰੀ ਵੀਡੀਓ ਵੇਖ ਕੇ ਤਾਂ ਵੇਖੋ, ਚੈੱਕ ਤਾਂ ਕਰੋ, ਫਿਰ ਕਮੈਂਟ ਕਰਕੇ ਦੱਸੋ ਵੀ ਕਿਵੇਂ ਦੀ ਲੱਗੀ ਤੁਹਾਨੂੰ। ਹੁਣ ਇਹਦੇ ਵਿੱਚ ਕਰ ਦਿੰਨੇ ਆਪਾਂ ਗੋਭੀ ਤੇ ਆਲੂ ਮਿਕਸ, ਜਿਹੜੇ ਕਿ ਆਪਾਂ ਪਹਿਲਾਂ ਹੀ ਭੁੰਨ ਕੇ ਰੱਖੇ ਸੀਗੇ। ਇਹਨੂੰ ਹਲਕੇ ਹਲਕੇ ਹੱਥਾਂ ਨਾਲ ਮਸਾਲੇ ਨੂੰ ਰਲਾਵਾਂਗੇ। ਦੇਖੋ, ਭੁੱਜ ਕੇ ਨਾਲ ਆਪਣੀ ਗੋਭੀ ਦੇ ਨਾਲ ਬੇਸਿਕ ਮਸਾਲੇ ਤਾਂ ਤਕਰੀਬਨ ਤਕਰੀਬਨ ਰਲ ਗਏ ਆ, ਪਰ ਥੋੜ੍ਹੀ ਦੇਰ ਪਕਾ ਲੈਂਦੇ ਆਪਾਂ ਗੋਭੀ ਦੇ ਵਿੱਚ ਚੰਗੀ ਤਰ੍ਹਾਂ ਆਲੂਆਂ 'ਚ ਤੇ ਗੋਭੀ 'ਚ ਰਲ ਜਾਣ। ਬਸ ਐਵੇਂ ਹੀ ਪਈ ਰਹਿਣੀ ਹੈ ਜਿਵੇਂ ਹੈਗੀ ਆ। ਪੰਜ ਸੱਤ ਮਿੰਟ ਹੋ ਗਏ ਆ ਗੋਭੀ ਨੂੰ ਮਸਾਲੇ ਦੇ ਨਾਲ ਭੁੱਜਦੇ ਹੋਏ ਆ, ਤੇ ਆ ਵੇਖੋ ਤੁਸੀਂ, ਵਧੀਆ ਕੋਟ ਹੋ ਗਈ ਗੋਭੀ। ਹੁਣ ਪਾ ਦਿੰਨੇ ਆਪਾਂ ਇਹਦੇ ਵਿੱਚ ਧਨੀਆ ਤੇ ਸਬਜ਼ੀ ਆਪਣੀ ਤਿਆਰ। ਓਕੇ, ਬਾਏ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਪਲੀਜ਼ ਮੇਰੀ ਵੀਡੀਓ ਨੂੰ ਵੀ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਇੰਨਾ ਹੀ ਦੱਸ ਦਿਆ ਕਰੋ ਕਮੈਂਟਾਂ ਦੇ ਵਿੱਚ ਵੀ ਚੰਗੀ ਬਣੀ ਜਾਂ ਮਾੜੀ ਬਣੀ, ਜਾਂ ਅੱਗੇ ਤੋਂ ਮੈਂ ਕਿਵੇਂ ਸੁਧਾਰ ਕਰਾਂ, ਜਾਂ ਮੈਂ ਬਣਾਈ ਨਹੀਂ ਨਾ, ਪਹਿਲੀ ਵਾਰੀ ਲੱਗੀ ਆ, ਕੰਮ ਸ਼ੁਰੂ ਕੀਤਾ ਮੈਂ। ਤੇ ਪਲੀਜ਼ ਸਪੋਰਟ ਕਰੋ। ਓਕੇ, ਬਾਏ, thank you ਜੀ।